ਬਾਬਾ ਦੀਪ ਸਿੰਘ ਨੇ ਬਹੁਤ ਕੁਝ ਦਿੱਤਾ ਜੀ, ਬਹੁਤ ਹੀ ਕੁਝ। ਮੈਂ ਕਹਿੰਦਾ ਗਿਣ ਹੀ ਨਹੀਂ ਸਕਦਾ ਬੰਦਾ ਨਾ, ਰਹਿਮਤਾਂ ਨਹੀਂ ਗਿਣ ਸਕਦਾ ਆਪਣੇ ਮਾਲਕ ਦੀਆਂ। ਹੁਣ ਜੇ ਆਪਾਂ ਪਿਛਲਾ ਸਮਾਂ ਦੇਖੀਏ ਨਾ ਆਪਣਾ, ਤੇ ਕਈ ਵਾਰੀ ਐਸਾ ਸਮਾਂ ਆਇਆ ਹੁੰਦਾ ਕਿ ਆਪਾਂ ਰੋ ਕੇ ਆਪਣੇ ਮਾਲਕ ਦੇ ਅੱਗੇ ਡਿੱਗ ਹੀ ਜੰਨੇ ਜਾ ਕੇ ਕਿ ਮਾਲਕਾ, ਮੇਰਾ ਕੋਈ ਨਹੀਂ ਹੈਗਾ, ਤੁਸੀਂ ਮੈਨੂੰ ਬਚਾ ਲਓ। ਤੇ ਸੱਚੀ ਇਹ ਬੜਾ ਭਾਰਾ ਸਮਾਂ ਹੁੰਦਾ ਜੇ, ਜਦੋਂ ਤੁਸੀਂ ਆਪਣੇ ਗੁਰੂ ਦੇ ਅੱਗੇ ਰੋ ਪੈਂਦੇ ਹੋ ਨਾ, ਤੁਹਾਡਾ ਦਿਲ ਜਦੋਂ ਦੁਖੀ ਹੁੰਦਾ ਨਾ, ਮਨ ਬਹੁਤ ਪਰੇਸ਼ਾਨ ਹੁੰਦਾ, ਮਾਲਕ ਕਿਸੇ ਨਾ ਕਿਸੇ ਰੂਪ 'ਚ ਆ ਕੇ ਤੁਹਾਡੀ ਬਾਂਹ ਫੜ ਹੀ ਲੈਂਦਾ। ਤੁਸੀਂ ਨਾ ਟੈਨਸ਼ਨ ਲਿਆ ਕਰੋ ਕੋਈ ਵੀ ਚੀਜ਼ ਦੀ, ਤੁਸੀਂ ਨਾ, ਮੈਂ ਕਹਿੰਦਾ ਫਿਕਰ ਹੀ ਨਹੀਂ ਕਰਨੀ ਅੱਜ ਤੋਂ ਬਾਅਦ। ਤੁਹਾਡਾ ਕੋਈ ਕੰਮ ਰੁਕਿਆ, ਕੋਈ ਵੀ ਦਿਮਾਗ ਤੇ ਤੁਹਾਨੂੰ ਬਹੁਤ ਜ਼ਿਆਦਾ ਟੈਨਸ਼ਨ ਹੈ ਨਾ ਕਿਸੇ ਵੀ ਚੀਜ਼ ਦੀ, ਕਿਸੇ ਨੂੰ ਨਾ ਦੱਸੋ। ਪਹਿਲੀ ਗੱਲ, ਤੁਸੀਂ ਕਿਸੇ ਨੂੰ ਜਾ ਕੇ ਨਾ ਇਹ ਨਾ ਕਿਹਾ ਕਰੋ ਕਿ ਯਾਰ ਮੈਂ ਬੜਾ ਦੁਖੀ ਹਾਂ, ਮੇਰੇ ਨਾਲ ਇਹ ਨਹੀਂ ਹੋਣ ਡਿਆ, ਮੇਰੇ ਇਹ ਕੰਮ ਨਹੀਂ ਬਣਨ ਦੇ, ਮੈਂ ਪਿੱਛੇ ਰਹਿ ਗਿਆ। ਕਿਸੇ ਨੂੰ ਨਹੀਂ ਦੱਸਣਾ ਆਪਣੀ ਜ਼ਿੰਦਗੀ ਦਾ। ਤੁਸੀਂ ਕਿਹਨੂੰ ਸੁਣਾਣਾ? ਆਪਣੇ ਗੁਰੂ ਨੂੰ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਬਹਿ ਜਾਓ ਹਾਂ ਇੱਕ ਵਾਰ, ਦਿਲ ਖੋਲ੍ਹ ਕੇ ਰੋ ਲਓ, ਆਪਣੇ ਦਿਲ ਦਾ ਹਾਲ ਮਾਲਕ ਨੂੰ ਸੁਣਾ ਦਿਓ। ਮਾਲਕ ਆਪਣੇ ਆਪ ਨੇੜੇ ਆ ਕੇ ਸੁਣਦਾ ਆਪਣੇ ਬੱਚਿਆਂ ਦੀ। ਤੇ ਮੈਂ ਕਹਿੰਦਾ ਜੀ, ਤੁਹਾਡਾ ਜੇ ਇੱਕ ਅੱਥਰੂ ਵੀ ਪਿਆਰ ਦੇ ਵਿੱਚ ਵਹਿ ਗਿਆ ਨਾ ਮਾਲਕ ਦੇ ਅੱਗੇ, ਤੇ ਉਸੇ ਛਣ ਤੋਂ ਮਾਲਕ ਨੇ ਤੁਹਾਡੀ ਬਾਂਹ ਫੜ ਲੈਣੀ ਜੀ। ਫੇਰ ਨਹੀਂ ਜੇ ਮਾਲਕ ਤੁਹਾਨੂੰ ਕੁਛ ਹੋਣ ਦਿੰਦਾ, ਭਾਵੇਂ ਜੋ ਮਰਜ਼ੀ ਹੋ ਜੇ। ਭਾਵੇਂ ਫਿਰ ਕਿਸਮਤ ਦੀ ਕਿਤਾਬ ਦੇ ਵਿੱਚ ਲਿਖਿਆ ਹੋਵੇ ਕਿ ਤੁਹਾਨੂੰ ਇਹ ਚੀਜ਼ਾਂ ਨਹੀਂ ਮਿਲਣੀਆਂ, ਮੈਂ ਕਹਿੰਦਾ ਜੀ ਮਾਲਕ ਆਪਣੇ ਖਜ਼ਾਨਿਆਂ ਚੋਂ ਦੇ ਦਿੰਦਾ ਜੇ। ਮਾਲਕ ਜਿਹਨੂੰ ਪਿਆਰ ਕਰਦਾ ਨਾ, ਉਹਦੇ ਲਈ ਤਾਂ ਦੁਨੀਆ ਇੱਧਰ ਦੀ ਉੱਧਰ ਕਰ ਸਕਦਾ ਫਿਰ ਉਹ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਦਰਬਾਰ 'ਚ ਜਾ ਕੇ ਸੱਚੇ ਦਿਲੋਂ ਅਰਦਾਸ ਕਰੋਗੇ ਤਾਂ ਸਭ ਕੁਝ ਮਿਲਦਾ, ਕਿਉਂ ਨਹੀਂ ਮਿਲਦਾ? ਤੁਹਾਡੀ ਜੇ ਨੀਅਤ ਸਾਫ਼ ਹੈ ਤਾਂ ਮੈਂ ਕਹਿੰਦਾ ਜੀ ਕੋਈ ਵੀ ਚੀਜ਼ ਨਾਮੁਮਕਿਨ ਹੈਗੀ ਨਹੀਂ। ਪਰ ਅੱਜ ਕੱਲ੍ਹ ਵੀਡੀਓ ਦੇਖੀ ਦੀਆਂ, ਕਈ ਲੋਕ ਬੜੇ ਕਿੰਤੂ ਪਰੰਤੂ ਕਰਦੇ ਕਿ ਚੁਪਹਿਰਾ ਏਦਾਂ, ਚੁਪਹਿਰਾ ਓਦਾਂ, ਕਿਉਂਕਿ ਉਹਨਾਂ ਦੇ ਮਨ 'ਚ ਨਫ਼ਰਤ ਹੈਗੀ ਹੈ। ਬਾਬਾ ਦੀਪ ਸਿੰਘ ਦੇ ਦਰਬਾਰ ਪਿਆਰ ਕਰਨ ਵਾਲੀ ਦੁਨੀਆ ਜਾਂਦੀ ਹੈ, ਜਿਨ੍ਹਾਂ ਦੇ ਅੰਦਰ ਪਿਆਰ ਹੈ, ਜਿਨ੍ਹਾਂ ਦੇ ਅੰਦਰ ਸਬਰ ਹੈ, ਜਿਨ੍ਹਾਂ ਦੇ ਅੰਦਰ ਮਾਲਕ ਦੇ ਪ੍ਰਤੀ ਸ਼ੁਕਰਾਨਾ ਹੈ। ਇੱਥੇ ਨਫ਼ਰਤ ਦੀ ਕੋਈ ਜਗ੍ਹਾ ਹੀ ਨਹੀਂ ਹੈਗੀ। ਹੁਣ ਜੇ ਮੈਂ ਆਪਣੀ ਗੱਲ ਕਰਾਂ ਤਾਂ ਜੀ ਮਾਲਕ ਦੇ ਦਰਬਾਰ ਜਾਂਦੇ 17-18 ਸਾਲ ਹੋ ਗਏ, ਮਾਲਕ ਆਪ ਹੀ ਲੈ ਕੇ ਜਾ ਰਹੇ ਜੀ। ਤੇ ਮੈਂ ਤੁਹਾਨੂੰ ਸੱਚੀ ਦਿਲੀ ਗੱਲ ਦੱਸ ਰਿਹਾ ਜੀ ਆਪਣੀ ਦੀ ਜ਼ਿੰਦਗੀ ਦੀ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਹਰ ਥਾਂ ਤੇ ਬਚਾਇਆ ਜੇ। ਇੱਥੇ ਕੋਈ ਧਰਮਾਂ ਦਾ ਫਰਕ ਹੈਗਾ ਹੀ ਨਹੀਂ ਜੇ। ਇਹ ਤਾਂ ਸਮਝ ਲਓ ਸਾਰੇ ਬਾਬਾ ਜੀ ਦੇ ਬੱਚੇ ਆਂਦੇ ਬਾਬਾ ਜੀ ਦੇ ਕੋਲ। ਜਿਨ੍ਹਾਂ ਨੇ ਪਿਆਰ ਕੀਤਾ ਨਾ ਜੀ ਆਪਣੇ ਰੱਬ ਦੇ ਨਾਲ, ਗੁਰੂ ਦੇ ਨਾਲ, ਉਹਨਾਂ ਦੀ ਜ਼ਿੰਦਗੀ 'ਚ ਕਰਿਸ਼ਮੇ ਰੋਜ਼ ਹੁੰਦੇ ਆ, ਕਰਾਮਾਤਾਂ ਰੋਜ਼ ਹੁੰਦੀਆਂ। ਤੇ ਇਹ ਸਮਝ ਵੀ ਉਹੋ ਹੀ ਸਕਦਾ ਜਿਨ੍ਹਾਂ ਨੇ ਕੀਤਾ ਵਾ। ਜਿਨ੍ਹਾਂ ਦੇ ਮਨ 'ਚ ਨਫ਼ਰਤ ਹੈ, ਈਰਖਾ, ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਸਮਝਦੇ ਆ, ਉਹਨਾਂ ਕੋਲ ਕੁਝ ਨਹੀਂ ਹੈਗਾ। ਉਹਨਾਂ ਕੋਲ ਸਿਰਫ ਇੱਕ ਨਫ਼ਰਤ ਹੈ, ਈਰਖਾ ਹੈ, ਧਰਮਾਂ ਨਾਲ ਧਰਮਾਂ ਦੀ ਲੜਾਣ ਦੀ, ਬਸ ਇਹੋ ਹੀ ਚੀਜ਼ ਹੈ ਜੀ। ਪਰ ਜਿਨ੍ਹਾਂ ਦੇ ਅੰਦਰ ਪਿਆਰ ਹੈ ਨਾ, ਮੈਂ ਕਹਿੰਦਾ ਜੀ ਮਾਲਕ ਉਹਨਾਂ ਦੇ ਕੋਲ ਅੰਗ ਸੰਗ ਬਹਿੰਦਾ ਹਮੇਸ਼ਾ, ਕਿਉਂਕਿ ਮਾਲਕ ਤਾਂ ਰਹਿਣਾ ਹੀ ਉਹਨਾਂ ਕੋਲ ਪਸੰਦ ਕਰਦਾ ਜਿਨ੍ਹਾਂ ਦੇ ਅੰਦਰ ਪਿਆਰ ਹੈ। ਬੜਾ ਭਰੋਸਾ ਜੀ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ। ਬਾਬਾ ਦੀਪ ਸਿੰਘ ਨੇ ਹਮੇਸ਼ਾ ਇੱਜ਼ਤ ਬਣਾਈ ਰੱਖੀ ਜੇ। ਤੁਸੀਂ ਦਿਲੋਂ ਪਿਆਰ ਕਰੋਗੇ ਨਾ ਤੇ ਮੈਂ ਕਹਿੰਦਾ ਤੁਹਾਨੂੰ ਕਦੇ ਧੋਖਾ ਨਹੀਂ ਮਿਲੇਗਾ। ਬਾਬਾ ਜੀ ਨੇ ਹਮੇਸ਼ਾ ਬਚਾਣਾ ਤੁਹਾਨੂੰ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਤੁਹਾਡੀ ਬੇੜੀ ਹੈ ਜਿਹੜੇ ਮਰਜ਼ੀ ਤੂਫਾਨਾਂ 'ਚ ਫਸੀ ਹੋਵੇ, ਜੇ ਤੁਹਾਡਾ ਵਿਸ਼ਵਾਸ ਬਾਬਾ ਜੀ ਤੇ ਸੱਚਾ ਨਾ, ਤਾਂ ਬਾਬਾ ਜੀ ਨੇ ਆਪੇ ਸਾਰੇ ਬੇੜੇ ਪਾਰ ਲੰਘਾ ਦੇਣੇ ਆ। ਤੁਸੀਂ ਆਪਣੇ ਮਾਲਕ ਤੇ ਭਰੋਸਾ ਰੱਖ ਕੇ ਬਸ ਚੱਲੀ ਜਾਣਾ।
ਕਿਸੇ ਤੋਂ ਨਹੀਂ ਘਬਰਾਣਾ, ਨਾ ਕਿਸੇ ਦੀ ਸੁਣਨੀ ਜੇ ਤੇ ਨਾ ਕਿਸੇ ਕੋਲ ਕੋਈ ਸਲਾਹ ਲੈਣੀ ਤੁਸੀਂ ਕਿ ਮੈਂ ਕਿੱਦਾਂ ਕਰਾਂ ਤਾਂ ਮੇਰਾ ਮਾਲਕ ਖੁਸ਼ ਆ। ਤੁਸੀਂ ਸੱਚੇ ਦਿਲ ਨਾਲ ਉਹਦੇ ਦਰਬਾਰ 'ਚ ਜਾ ਕੇ ਬਹਿ ਜਾਓ, ਮਾਲਕ ਐਸੇ 'ਚ ਖੁਸ਼ ਆ। ਤੁਸੀਂ ਸਾਫ਼ ਨੀਅਤ ਨਾਲ ਆਪਣੇ ਗੁਰੂ ਨੂੰ ਪੁਕਾਰ ਲਓ, ਮਾਲਕ ਐਸੇ 'ਚ ਖੁਸ਼ ਆ। ਜਿੱਦਾਂ ਆਪਾਂ ਮਾਂ ਨੂੰ ਸੱਚੇ ਦਿਲੋਂ ਪੁਕਾਰਦੇ ਹਾਂ ਤਾਂ ਮਾਂ ਸਾਡੇ ਕੋਲ ਆ ਜਾਂਦੀ, ਉੱਦਾਂ ਹੀ ਗੁਰੂ ਹੈ ਜੀ। ਗੁਰੂ ਤਾਂ ਪਿਆਰ ਦੇਖਦਾ, ਸਾਫ਼ ਨੀਅਤ ਦੇਖਦਾ। ਜੇ ਤੁਹਾਡਾ ਦਿਲ ਸਾਫ਼ ਹੈ ਤਾਂ ਤੁਸੀਂ ਗੁਰੂ ਦੇ ਕੋਲ ਹੀ ਬੈਠੇ ਹੋ, ਗੁਰੂ ਤੁਹਾਡੇ ਤੋਂ ਦੂਰ ਨਹੀਂ ਹੈਗਾ। ਤੇ ਮਾਲਕ ਨੇ ਹਮੇਸ਼ਾ ਤੁਹਾਡੀ ਰਾਖੀ ਕਰਨੀ, ਹਰ ਜਗ੍ਹਾ ਇੱਜ਼ਤ ਬਚਾ ਕੇ ਰੱਖਣੀ ਤੁਹਾਡੀ। ਘਬਰਾਇਆ ਨਾ ਕਰੋ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਦੇਖਣਾ ਤੁਹਾਡੀ ਜ਼ਿੰਦਗੀ 'ਚ ਬੜੀਆਂ ਐਸੀਆਂ ਚੀਜ਼ਾਂ ਭੇਜਣੀਆਂ ਜਿਹੜੀਆਂ ਤੁਸੀਂ ਕਦੇ ਸੋਚੀਆਂ ਵੀ ਨਹੀਂ ਹੋਣਗੀਆਂ। ਦੁਨੀਆ ਹੈਰਾਨ ਹੋ ਜਾਏਗੀ, ਤੁਹਾਡੇ ਘਰ ਇੰਨੇ ਖਜ਼ਾਨੇ ਭਰ ਦੇਣਗੇ। ਜਿਨ੍ਹਾਂ ਨੂੰ ਸੱਚਾ ਭਰੋਸਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ, ਉਹ ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।